ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਟਰਾਈਡੈਂਟ ਗਰੁੱਪ ਹੈ ਬਰਨਾਲੇ ਦਾ, ਲੁਧਿਆਣੇ ਦਾ ਕਹਿ ਲਓ, ਕਈ ਥਾਵਾਂ ਤੇ ਉਹਨਾਂ ਦੇ ਹੈੱਡਕੁਆਟਰ ਨੇ। ਉਹਦਾ ਮਾਲਕ ਹੈ ਰਜਿੰਦਰ ਗੁਪਤਾ, ਅਮੀਰ ਆਦਮੀ ਹੈ ਔਰ ਉਸ ਨੂੰ ਜਿਹੜਾ ਹੈ ਰਾਜ ਸਭਾ ਦਾ ਮੈਂਬਰ ਨੋਮੀਨੇਟ ਕੀਤਾ ਹੈ ਆਮ ਆਦਮੀ ਪਾਰਟੀ ਨੇ, ਔਰ ਰਾਜ ਸਭਾ 'ਚ ਉਹ ਚੌਵੀ ਅਕਤੂਬਰ ਨੂੰ ਪਹੁੰਚ ਜਾਏਗਾ। ਜ- ਜਿੰਨੇ ਕਿ ਐਮ ਐਲ ਏ ਨੇ ਉਹਦਾ ਪਹੁੰਚਣਾ ਤੈਅ ਹੈ। ਇਹ ਤਾਂ ਹੈ ਇੱਕ ਪੱਖ। ਇਹ ਤੇ ਗੱਲ ਕਰਨੀ ਹੈ ਕਿ ਰਾਜ ਸਭਾ 'ਚ ਅਮੀਰ ਬੰਦੇ ਕਿਉਂ ਜਾ ਰਹੇ ਨੇ। ਪਹਿਲਾਂ ਅਸ਼ੋਕ ਮਿੱਤਲ ਗਿਆ, ਸੰਜੀਵ ਅਰੋੜਾ ਤੋਂ ਪਹਿਲਾਂ ਜਿਹਦੀ ਥਾਂ ਤੇ ਇਹਨੇ ਜਾਣਾ ਹੈ। ਇਹ ਸਾਰਾ ਐਨਾਲਿਸਿਸ ਤਾਂ ਆਪਾਂ ਕਰਾਂਗੇ, ਉਹ ਹੈ ਇੱਕ ਪੱਖ। ਲੇਕਿਨ ਇਸ ਵੀਡੀਓ 'ਚ ਮੈਂ ਜਿਹੜੀ ਦੂਜੀ ਗੱਲ ਕਰਨੀ ਹੈ, ਸ਼ੁਰੂ 'ਚ ਕਰਨੀ ਹੈ ਕਿ ਰਜਿੰਦਰ ਗੁਪਤਾ ਜਿਹੜਾ ਸਿਰਫ ਨੌਵੀਂ ਪਾਸ ਹੈ, ਨੌਵੀਂ 'ਚ ਹਟ ਗਿਆ ਇਸ ਸਕੂਲ 'ਚੋਂ, ਇਹ ਇਹ ਇੰਨਾ ਅਮੀਰ ਕਿਵੇਂ ਬਣ ਗਿਆ? ਉੱਨੀ ਸੌ ਉਨਾਹਠ ਦੇ ਵਿੱਚ ਜੰਮਿਆ ਬੱਚਾ ਲੁਧਿਆਣੇ ਦੇ ਵਿੱਚ ਗਰੀਬੀ 'ਚ ਪਲਿਆ, ਇੰਨੀ ਕੁ ਗਰੀਬੀ 'ਚ ਪਲਿਆ ਕਿ ਘਰਦਿਆਂ ਕੋਲ ਪੜ੍ਹਾਉਣ ਲਈ, ਸਕੂਲ 'ਚ ਪੜ੍ਹਾਉਣ ਲਈ ਪੈਸੇ ਨਹੀਂ ਸੀ। ਮੋਮਬੱਤੀਆਂ ਵੇਚਦਾ ਹੁੰਦਾ ਸੀ ਸ਼ੁਰੂ 'ਚ, ਮੋਮਬੱਤੀਆਂ। ਫਿਰ ਉਹਨੇ ਆ ਜਿਹੜੀ ਸ- ਹੁੰਦੇ ਸੀਮਟ ਪਾਈਪਸ, ਇਹਦਾ ਕੰਮ ਸ਼ੁਰੂ ਕੀਤਾ ਸੀ। ਬੜੀ ਦਿਲਚਸਪ ਕਹਾਣੀ ਹੈ, ਇੰਨੀ ਕੁ ਦਿਲਚਸਪ ਕਹਾਣੀ ਹੈ ਇਹ ਜਿਹੜੀ ਹੈ ਮਿਹਨਤ ਦੀ, ਦ੍ਰਿੜ ਨਿਸ਼ਚੇ ਦੀ, ਔਰ ਮੈਂ ਸਮਝਦਾ ਕਿ ਜਿਹਦੇ 'ਚ ਅਸੀਂ ਕਹਿ ਸਕਦੇ ਹਾਂ ਡੈਡੀਕੇਸ਼ਨ ਦੀ, ਉਹ ਜਿਹੜੀ ਆਪਣੇ ਆਦੇਸ਼ ਪ੍ਰਤੀ ਪ੍ਰਤੀਬੱਧਤਾ ਦੀ ਜਿਹੜੀ ਕਹਾਣੀ ਹੈ, ਇੰਨੀ ਕਹਾਣੀ ਹੈ ਸੀ ਦਿਲਚਸਪ ਕਿ ਇਸ ਨੂੰ ਬਿਜ਼ਨਸ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ ਕੇਸ ਸਟੱਡੀ ਵਜੋਂ, ਇਸ ਜਿਹੜਾ ਰਜਿੰਦਰ ਗੁਪਤਾ ਦੀ ਕਹਾਣੀ ਨੂੰ, ਦੇ ਲਾਈਫ ਹਿਸਟਰੀ ਨੂੰ। ਔਰ ਇਹ ਤੇ ਗੱਲ ਆਪਾਂ ਕਰਨੀ ਹੈ ਪਹਿਲੇ ਹਿੱਸੇ 'ਚ ਵੀ ਹੈ ਕੀ ਚੀਜ਼ ਹੈ, ਕਿਉਂ ਇਹਨੂੰ ਧੀਰੂਭਾਈ ਅੰਬਾਨੀ ਕਹਿੰਦੇ ਨੇ ਪੰਜਾਬ ਦਾ। ਦੂਜੇ ਹਿੱਸੇ 'ਚ ਫਿਰ ਆਪਾਂ ਰਾਜ ਸਭਾ ਦੀ ਗੱਲ ਕਰਨੀ ਹੈ ਤੇ ਇਹ ਕਿਵੇਂ, ਇਹ ਕੋਈ ਵੀ ਸਰਕਾਰ ਆਵੇ, ਇਹ ਕਿਵੇਂ ਪਾਵਰ 'ਚ ਰਿਹਾ, ਜਿਹਦਾ ਜ਼ਿਕਰ ਮੈਂ ਅਕਸਰ ਕਰਦਾ ਹਾਂ, ਦੌਲਤ, ਦੌਲਤ ਤੋਂ ਸ਼ੋਹਰਤ, ਸ਼ੋਹਰਤ ਤੋਂ ਸੱਤਾ। ਤੇ ਇਹ ਤਾਂ ਵਿੱਚ ਸਮਾਜ ਸਮਾਜ ਵੀ ਦੀ ਸੇਵਾ ਵੀ ਕਰਦਾ, ਉਹਦੇ 'ਚ ਵੀ ਨਾਂ ਬਣਾਉਂਦਾ, ਦਾਨ ਵੀ ਦਿੰਦਾ। ਇੱਕੀ ਕਰੋੜ ਰੁਪਈਆ ਦਿੱਤਾ ਇਹਨੇ ਬਾਲਾ ਜੀ ਮੰਦਰ ਨੂੰ, ਤਿਰੂਪਤੀ ਦੇ ਬਾਲਾ ਜੀ ਮੰਦਰ ਨੂੰ ਪਿਛਲੀ ਪਿਛਲੇ ਸਾਲ ਇੱਕੀ ਕਰੋੜ ਰੁਪਈਆ। ਸੋ ਇਸ ਕਾਲੀ ਮੰਦਰ ਦਾ ਵੀ ਇਹ ਪ੍ਰਧਾਨ, ਹੁਣ ਹੀ ਅਸਤੀਫਾ ਦਿੱਤਾ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ, ਲੇਕਿਨ ਪਹਿਲਾਂ ਇਹਦਾ ਹਿੱਸਾ ਜਿਹੜਾ ਹੈ ਉਹ ਦੇਖ ਲਈਏ ਕਿ ਰਜਿੰਦਰ ਗੁਪਤਾ ਅਸਲ ਦੇ ਵਿੱਚ ਧੀਰੂਭਾਈ ਅੰਬਾਨੀ ਪੰਜਾਬ ਦਾ ਬਣ ਕਿਵੇਂ ਗਿਆ, ਜੋ ਕਿ ਪੜ੍ਹੇ ਲਿਖੇ ਤਾਂ ਜ਼ਿਆਦਾ ਹੈ ਨਹੀਂ, ਸਿਰਫ ਨੌਵੀਂ ਤੱਕ ਹੀ ਇਹਨੂੰ, ਮੇਰਾ ਖਿਆਲ ਚੌਦਾਂ ਸਾਲ ਦੀ ਉਮਰ 'ਚ ਕੰਮ ਲੱਗ ਗਿਆ ਸੀ, ਔਰ ਪਹਿਲਾ ਕੰਮ ਮੋਮਬੱਤੀਆਂ ਦਾ ਸੀ ਬਣਾਉਣ ਦਾ ਤੇ ਵੇਚਣ ਦਾ, ਯਾਨੀ ਇੰਨੀ ਕੁ ਗਰੀਬੀ ਸੀ।
ਤੇ ਫਿਰ ਜਦੋਂ ਬੰਦਾ ਜਿਹੜਾ ਦੇਖੋ, ਜਿਹੜਾ ਬੰਦਾ ਗਰੀਬ ਹੁੰਦਾ ਨਾ, ਉਹਦਾ ਮਤਲਬ ਨਹੀਂ ਕਿ ਤੁਸੀਂ ਗਰੀਬੀ ਨਾਲ ਸਮਝੌਤਾ ਕਰ ਲਓ, ਉਲਟ ਹੁੰਦਾ ਕੰਮ। ਜਿਹੜੇ ਬੰਦੇ ਦੇ ਗਰੀਬੀ 'ਚ ਵੀ ਵੱਡੇ ਸੁਪਨੇ ਨੇ, ਕੁਛ ਬਣਨ ਦਾ ਸੁਪਨਾ, ਤਾਂ ਹੀ ਤਾਂ ਧੀਰੂਭਾਈ ਅੰਬਾਨੀ ਕਹਿੰਦੇ ਨੇ, ਉਹਦਾ ਉਹ ਵੀ ਤਾਂ ਦੁਬਈ 'ਚ ਪਾਉਂਦਾ ਸੀ, ਗੈਸ ਸਟੇਸ਼ਨ 'ਤੇ ਪੈਟਰੋਲ ਹੀ ਪਾਉਂਦਾ ਹੁੰਦਾ ਸੀ। ਅਤੇ ਫਿਰ ਗੈਸ ਸਟੇਸ਼ਨਾਂ ਦਾ ਨਹੀਂ ਮਾਲਕ, ਉਹ ਤਾਂ ਦੇ ਸਾਹਮਣੇ ਅੱਧੇ ਹਿੰਦੁਸਤਾਨ ਦਾ ਮਾਲਕ ਬਣ ਗਿਆ। ਜਿਹਦੇ ਮਨ 'ਚ ਇਸ ਤਰ੍ਹਾਂ ਦਾ ਅਮੀਰ ਬਣਨ ਦਾ ਸੁਪਨਾ ਜਾਂ ਕੋਈ ਹੋਰ ਵੀ ਵੱਡਾ ਸੁਪਨਾ, ਉਹ ਚਾਹੇ ਜਿਹੋ ਜਿਹਾ ਮਰਜ਼ੀ ਹੈ ਉਹਦੀ ਹਾਲਤ, ਉਹ ਕਿਤੇ ਨਾ ਕਿਤੇ ਪਹੁੰਚਦਾ। ਖੈਰ, ਇਹ ਜਦੋਂ ਇਹਨੇ ਸ਼ੁਰੂ ਕਰਤਾ, ਆਰਥਿਕ ਤੰਗੀ ਤੱਕ ਕਾਰਨ ਪੜ੍ਹਿਆ ਨਹੀਂ ਇਹ। ਪਹਿਲੀ ਇਹਨੇ ਦਿਹਾੜੀ ਹੋਰ ਤੁਹਾਨੂੰ ਦੱਸਾਂ, ਦਿਹਾੜੀ ਇਹਨੇ ਤੀਹ ਰੁਪਏ ਮਿਲੀ ਸੀ ਇਹਨੇ ਜਿੱਦੇ ਪਹਿਲੇ ਦਿਨ ਕੰਮ ਸ਼ੁਰੂ ਕੀਤਾ, ਤੀਹ ਰੁਪਏ ਦਿਹਾੜੀ ਤੋਂ। ਤੋਂ ਹੁਣ ਤੁਹਾਡੇ ਸਾਹਮਣੇ ਆ ਇਹਦੀ ਮਿਹਨਤ ਨੇ, ਸਖਤ ਮਿਹਨਤ ਕਹਿ ਲਓ, ਦ੍ਰਿੜ ਨਿਸ਼ਚਾ ਕਹਿ ਲਓ, ਕੁਛ ਕਿਸਮਤ ਦਾ ਸਾਥ, ਜੋ ਮਰਜ਼ੀ ਕਹਿ ਲਓ, ਪਰ ਗੱਲ ਇਹ ਹੈ ਕਿ ਇਹਨੂੰ ਇਹ ਗੱਲ ਸ਼ੁਰੂ 'ਚ ਹੀ ਸਮਝ ਆ ਗਈ ਸੀ ਜਦੋਂ ਇਹ ਬੱਚਾ ਸੀ ਕਿ ਸਫਲਤਾ ਦੀ ਜੇ ਕਹਾਣੀ ਲਿਖਣੀ ਹੈ ਨਾ ਤੁਸੀਂ, ਤਾਂ ਫਿਰ ਇਹ ਆਪ ਹੀ ਸਿਰਜਣੀ ਪੈਂਦੀ ਹੈ। ਅਤੇ ਫਿਰ ਉਹ ਤੋਂ ਬਾਅਦ ਇਹਨੂੰ ਜਦੋਂ ਇਹ ਅਮੀਰ ਹੋਇਆ ਥੋੜ੍ਹਾ ਜਿਹਾ, ਫਿਰ ਇਹਨੂੰ ਇਸ ਗੱਲ ਦੀ ਸਮਝ ਆ ਗਈ ਕਿ ਦੌਲਤ ਜਿਹੜੀ ਹੈ ਉਹ ਤੋਂ ਸ਼ੋਹਰਤ ਵੀ ਕਮਾਈ ਜਾ ਸਕਦੀ ਹੈ, ਸ਼ੋਹਰਤ ਤੋਂ ਸੱਤਾ ਵੀ ਕਮਾਈ ਜਾ ਸਕਦੀ ਹੈ। ਅਤੇ ਇਹਨੇ ਇਹੀ ਕੀਤਾ, ਪੈਸਾ ਵੀ ਕਮਾਇਆ, ਸ਼ੋਹਰਤ ਵੀ ਕਮਾਈ, ਸੱਤਾ ਵੀ। ਸੱਤਾ ਦਾ ਹਾਲ ਇਹ ਹੈ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਮਰਜ਼ੀ, ਅਕਾਲੀਆਂ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੈਪਟਨ ਦੀ ਸਰਕਾਰ, ਬਾ ਹੁਣ ਆਮ ਆਦਮੀ ਦੀ ਸਰਕਾਰ, ਜਿਹੜੀ ਮਰਜ਼ੀ ਸਰਕਾਰ ਸੀ, ਇਹ ਜਿਹੜਾ ਉਹ ਆਰਥਿਕ ਬੋਰਡ ਹੁੰਦਾ, ਯੋਜਨਾ ਬੋਰਡ ਪੰਜਾਬ ਦਾ, ਉਹਦਾ ਵਾਈਸ ਪ੍ਰੈਜ਼ੀਡੈਂਟ ਇਹ ਬਣਿਆ ਰਿਹਾ, ਜਿਹਦਾ ਪ੍ਰੈਜ਼ੀਡੈਂਟ ਹੁੰਦਾ ਜਿਹੜਾ ਮੁੱਖ ਮੰਤਰੀ, ਨੰਬਰ ਦੋ ਦੀ ਪੋਸਟ ਹੁੰਦੀ ਹੈ ਇਹ, ਜਾਣੀ ਕੈਬਨਿਟ ਰੈਂਕ 'ਚ ਸੀ, ਹੁਣ ਤੱਕ ਇਹੀ ਰਿਹਾ। ਕੱਲ੍ਹ ਅਸਤੀਫਾ ਦਿੱਤਾ ਇਹਨੇ, ਕੱਲ੍ਹ। ਤਿੰਨੇ ਸਰਕਾਰਾਂ ਜਿੰਨੇ 'ਚ ਇਹ ਕੈਬਨਿਟ ਰੈਂਕ ਦੇ ਵਿੱਚ ਜਿਹੜਾ ਹੈ ਉਹ ਬੋਰਡ ਦਾ, ਯੋਜਨਾ ਬੋਰਡ ਦਾ, ਪੰਜਾਬ ਦੀ ਆਰਥਿਕ ਯੋਜਨਾ ਬੋਰਡ ਦਾ ਮੀਤ ਪ੍ਰਧਾਨ ਰਿਹਾ ਔਰ ਰੈਂਕ ਮਿਲਿਆ ਹੋਇਆ ਸੀ ਇਸ ਨੂੰ ਕੈਬਨਿਟ ਦਾ। ਸਰਕਾਰ ਕੋਈ ਵੀ ਹੋਵੇ, ਇਹ ਹੁੰਦੀ ਹੈ ਦੌਲਤ ਤੋਂ ਸ਼ੋਹਰਤ, ਸ਼ੋਹਰਤ ਤੋਂ ਸੱਤਾ। ਇਹ ਹੈ। ਆਪਾਂ ਤਾਂ ਗੱਲ ਕਰ ਰਹੇ ਸੀ ਕਿ ਅਮੀਰ ਕਿਵੇਂ ਬਣਿਆ। ਪਚਾਸੀ ਚ ਇਹਨੇ ਨਾ ਜਦੋਂ ਹੋਇਆ, ਸਮਝ ਆਈ ਇਹਨੂੰ, ਜਿਵੇਂ ਧੀਰੂਭਾਈ ਅੰਬਾਨੀ ਨੂੰ ਸਮਝ ਆਈ, ਉਹਨੇ ਆ ਕੇ ਕੰਪਨੀ ਬਣਾਈ ਸੀ। ਇਹਨੇ ਵੀ ਪਚਾਸੀ ਚ ਅਭਿਸ਼ੇਕ ਇੰਡਸਟਰੀ, ਅਭਿਸ਼ੇਕ ਦੇ ਮੁੰਡੇ ਦਾ ਨਾਂ ਹੈ, ਜਿਹੜਾ ਅੱਜ ਕੱਲ੍ਹ ਇਹਦੇ ਨਾਲ ਜਿਹੜਾ ਹੈ ਕੰਮ ਕਰਦਾ ਹੈ, ਤੇ ਉਹ ਅਭਿਸ਼ੇਕ ਇੰਡਸਟਰੀ ਦਾ ਸ਼ੁਰੂ ਕੀਤਾ ਸੀ ਪਚਾਸੀ 'ਚ ਕੰਮ। ਫਿਰ ਇਹਨੇ ਟਰਾਈਡੈਂਟ ਗਰੁੱਪ ਜਿਹਦਾ ਇਹ ਮਾਲਕ ਹੈ, ਫਿਰ ਇਹਦੀ ਕੰਪਨੀ ਜਿਹੜੀ ਹੈ ਉਹ ਉਹਨੇ ਅਲੱਗ-ਅਲੱਗ ਕੰਮ ਕਰਦਾ, ਟੈਕਸਟਾਈਲ ਦਾ ਕੰਮ ਹੈ, ਪੇਪਰ ਦਾ ਕੰਮ ਹੈ, ਕੈਮੀਕਲਸ ਦਾ ਕੰਮ ਹੈ, ਕੰਮ ਵੀ ਇੰਨਾ ਇੱਕ ਸੌ ਪੰਜਾਹ ਦੇਸ਼ਾਂ 'ਚ ਜਾਂਦਾ ਇਹਦਾ ਕੰਮ। ਆ ਹੁਣੇ ਮੈਂ ਤੁਹਾਨੂੰ ਦੱਸੀ ਸੀ, ਇੱਕ ਲਿਸਟ ਆਈ ਸੀ ਜਿਹੜੀ ਹੁਰੂਨ ਰਿਪੋਰਟ ਪੇਸ਼ ਕਰਦਾ ਅਮੀਰ ਬੰਦਿਆਂ ਦੀ, ਜਿਹਦੇ 'ਚ ਬਾਈ ਸਾਲ ਦਾ ਬੋਹਰਾ ਸਭ ਤੋਂ ਅਮੀਰ ਹੈ, ਛੋਟੀ ਜਿਹੀ ਉਮਰ 'ਚ, ਛੋਟੀ ਉਮਰ ਦਾ ਸਭ ਤੋਂ ਅਮੀਰ ਆਦਮੀ, ਜਿਹਦੇ 'ਚ ਅੰਬਾਨੀ ਨੰਬਰ ਵਨ ਹੈ, ਅਡਾਨੀ ਨੰਬਰ ਟੂ ਹੈ, ਪਹਿਲੇ ਦਸ ਬੰਦਿਆਂ ਦੇ ਤੁਹਾਨੂੰ ਦੱਸੀ, ਜਿਹਦੇ 'ਚ ਮੈਂ ਦੱਸਿਆ ਸੀ ਕਿ ਹੁਣ ਸ਼ਾਹਰੁਖ ਖਾਨ ਵੀ ਇਹਦੇ 'ਚ ਸ਼ਾਮਲ ਹੋ ਗਿਆ ਅਰਬਪਤੀਆਂ ਦੀ ਲਿਸਟ ਦੇ ਵਿੱਚ। ਉਹਦੀ ਰਿਪੋਰਟ ਦੇ ਮੁਤਾਬਕ, ਜਿਹੜੀ ਚੌਵੀ ਦੀ ਰਿਪੋਰਟ ਦੇ ਮੁਤਾਬਕ, ਇਹਦੀ ਟਰਨਓਵਰ ਤੇਰਾਂ ਹਜ਼ਾਰ ਦੋ ਸੌ ਅੱਸੀ ਕਰੋੜ, ਇਹਦੇ ਕੋਲ ਪੈਸਾ ਹੈ ਤੇਰਾਂ ਹਜ਼ਾਰ ਦੋ ਸੌ ਅੱਸੀ ਕਰੋੜ ਦਾ। ਵੈਸੇ ਇਹਦੀ ਟਰਨਓਵਰ ਜਿਹੜੀ ਮੈਂ ਦੇਖ ਰਿਹਾ ਸੀ ਪੰਦਰਾਂ ਤੋਂ ਸਤਾਰਾਂ ਹਜ਼ਾਰ ਕਰੋੜ, ਯਾਨੀ ਥੋੜ੍ਹਾ ਬਹੁਤਾ ਫਰਕ ਹੋ ਸਕਦਾ ਉਹਦੇ 'ਚ। ਇਹ ਕਦੇ ਇਹਨੂੰ ਬਰਨਾਲੇ ਵਾਲਾ ਕਹਿ ਦਿੰਦੇ, ਕਿਉਂਕਿ ਬਰਨਾਲੇ ਵੀ ਹੈ ਇਹਦਾ ਮਿੱਲ, ਲੁਧਿਆਣਾ ਹੈੱਡਕੁਆਟਰ ਹੈ, ਮੱਧ ਪ੍ਰਦੇਸ਼ ਭੋਪਾਲ 'ਚ ਹੈ, ਚੰਡੀਗੜ੍ਹ, ਦਿੱਲੀ, ਯੂਪੀ, ਰਾਜਸਥਾਨ, ਕਾਫੀ ਫੈਲਾਤਾ ਨੇ, ਵਿਦੇਸ਼ਾਂ 'ਚ ਵੀ ਇਹਦੀਆਂ ਸ਼ਾਖਾਵਾਂ ਨੇ, ਕਾਫੀ ਬਿਜ਼ਨਸ ਇਹਨੇ ਫੈਲਾਤਾ। ਟੋਵਲ ਇਹਦੇ ਬੜੇ ਵਿਕਦੇ ਨੇ, ਬੈੱਡ ਸ਼ੀਟਾਂ ਦਾ ਪੇਪਰ ਜਿਹੜਾ ਹੈ ਕਾਟਨ ਪੇਪਰ, ਕਾਫੀ ਇਹਦਾ ਜਿਹੜਾ ਹੈ ਕੰਮ ਹੈ। ਤੋ ਇਹ ਇਸਨੇ ਇਸ ਤਰੀਕੇ ਨਾਲ ਜਿਹੜੀ ਕੋਈ ਵੀ ਕੰਮ ਹੈ ਉਹ 'ਤੇ ਸਾਰੀਆਂ ਗੱਲਾਂ ਹੁੰਦੀਆਂ ਨੇ, ਬਿਜ਼ਨਸਮੈਨ ਸਾਰੀਆਂ ਗੱਲਾਂ ਕਰਦਾ ਹੁੰਦਾ, ਇਹ ਵੀ ਸਾਰੀਆਂ ਗੱਲਾਂ ਉਵੇਂ ਕਰਦਾ। ਹੁਣ ਤੁਸੀਂ ਦੇਖੋ, ਜੇ ਇਹਨੇ ਇੱਕੀ ਕਰੋੜ ਦਿੱਤਾ ਜਿਹੜਾ ਤਿਰੂਪਤੀ ਬਾਲਾ ਜੀ ਦੇ ਮੰਦਰ ਨੂੰ, ਉਹਦੀਆਂ ਫੋਟੋਆਂ ਉਹਦੇ ਅਖਬਾਰਾਂ 'ਚ ਪੂਰੀ ਚਰਚ ਜਿਹੜੇ ਹੈ ਹੁੰਦੀ ਹੈ। ਜਾਂ ਜਦੋਂ ਕਰੋਨਾ ਕਾਲ ਆਇਆ ਸੀ ਇਹਨੇ ਕਿੱਟਾਂ ਵੰਡੀਆਂ ਸੀ, ਉਹਦਾ ਪ੍ਰਚਾਰ ਕੀਤਾ ਅਤੇ ਇਹਨੂੰ ਪਤਾ ਹੈ ਵੀ ਮੈਂ ਪ੍ਰਚਾਰ। ਹੁਣ ਇਹ ਬੜੀ ਕੰਟਰੋਵਰਸ਼ਲ ਸੀ, ਇੱਕ ਵਾਰੀ ਬੜਾ ਲੜਾਈ ਝਗੜਾ ਰਹਿੰਦਾ ਸੀ ਕਾਲਾ ਜੀ। ਜਦੋਂ ਦਾ ਇਹ ਆਇਆ ਠੀਕ ਚੱਲ ਰਿਹਾ ਸੀ। ਕਾਲੀ ਮਾਤਾ ਮੰਦਰ ਜਿਹੜੇ ਪਟਿਆਲਾ ਦਾ ਮੈਨੇਜ ਬੋਰਡ ਦਾ ਮੈਨੇਜਮੈਂਟ ਬੋਰਡ ਦਾ ਪ੍ਰਧਾਨ ਬਣਿਆ ਸੀ। ਹੁਣ ਤੁਸੀਂ ਨਾੜ ਦਾ ਹੈ ਜਿਹੜਾ ਇਹ ਪੈਦਾ ਹੋਇਆ, ਇਹਦੀ ਯੰਗ ਏਜ 'ਚ ਇਹਨੂੰ ਪਦਮ ਸ਼੍ਰੀ ਮਿਲ ਗਿਆ ਸੀ, ਜਿਹੜਾ ਚੌਥਾ ਸਭ ਤੋਂ ਵੱਡਾ ਇਨਾਮ ਹੈ ਉਹ ਸੀ। ਖਾਸ ਤੌਰ 'ਤੇ ਇੱਕ ਇਹਦੇ ਕ੍ਰੈਡਿਟ 'ਚ ਜਾਂਦੀ ਹੈ ਗੱਲ, ਉਹ ਹੈ ਪਿਛਲੇ ਸਾਲ ਟਾਈਮ ਮੈਗਜ਼ੀਨ ਹੈ, ਦੁਨੀਆ ਦਾ ਬਹੁਤ ਵੱਡਾ ਮੈਗਜ਼ੀਨ ਹੈ, ਉਹਦੇ 'ਚ ਪਰਸਨ ਆਫ the year ਇਹਨੂੰ ਗਰਦਾਨਿਆ ਸੀ, ਇਹਦਾ ਇਹਦੇ ਕ੍ਰੈਡਿਟ ਜਾਂਦੀ ਹੈ ਇਹ ਗੱਲ। ਸੋ ਕਈ ਗੱਲਾਂ ਕ੍ਰੈਡਿਟ ਜਾਂਦੀਆਂ ਨੇ, ਪੈਸਾ ਤਾਂ ਕਮਾ ਹੀ ਰਿਹਾ। ਆਰਥਿਕ ਨੀਤੀ ਬੋਰਡ ਦਾ ਚੇਅਰਮੈਨ ਬਣਨਾ, ਉਪ ਚੇਅਰਮੈਨ ਬਣਨਾ, ਕੈਬਨਿਟ ਰੈਂਕ ਰਹਿਣਾ ਹਮੇਸ਼ਾ ਹੀ, ਸਾਰੀਆਂ ਸਰਕਾਰਾਂ ਨਾਲ ਬਣਾ ਕੇ ਰੱਖਣੀ, ਇਹ ਸਾਰਾ ਕੁਛ ਹੈ। ਹੁਣ ਫੇਰ ਹੁਣ ਫੇਰ ਇਹਦਾ ਦਾਅ ਲੱਗਿਆ, ਕਿਵੇਂ ਲੱਗਿਆ?
ਇਸ ਕਿਆਸ ਅਰਾਈਆਂ ਤਾਂ ਲੱਗ ਗਈਆਂ ਸੀ ਕਿ ਜਾਂ ਤਾਂ ਕਮਲ ਓਸਵਾਲ ਬਣੂਗਾ ਜਾਂ ਇਹ ਬਣੂਗਾ। ਜਾਣੀ ਵੈਸੇ ਤਾਂ ਰਾਜ ਸਭਾ ਦੇ ਵਿੱਚ ਬਹੁਤ ਲੰਬਾ ਸਮਾਂ ਤਾਂ ਇਹੀ ਚਰਚਾ ਰਹੀ ਕਿ ਕੇਜਰੀਵਾਲ ਨੇ ਇਹ ਰਾਜ ਸਭਾ ਦੀ ਸੀਟ ਆਪਣੇ ਲਈ ਖਾਲੀ ਕਰਵਾਈ ਹੈ, ਨਹੀਂ ਤਾਂ ਕੋਈ ਲੋੜ ਨਹੀਂ ਸੀ। ਸੰਜੀਵ ਅਰੋੜਾ ਜਿਹੜਾ ਉਹ ਵੀ ਤਾਂ ਇੰਡਸਟਰੀਲਿਸਟ ਆ ਵੱਡਾ, ਉਹਨੂੰ ਅਸਤੀਫਾ ਕਿਉਂ ਦੇਣਾ ਪਿਆ ਕਿ ਕੇਜਰੀਵਾਲ ਫੇਰ ਥੋੜ੍ਹਾ ਆ ਗਿਆ ਜੀ, ਸ਼ਾਇਦ ਸਿਸੋਦੀਆ ਨੂੰ ਭੇਜ ਦੇਣ, ਇਹ ਹੋ ਵੀ ਸਕਦਾ ਸੀ। ਲੇਕਿਨ ਕਿਉਂਕਿ ਵੈਸਟ ਦੇ ਵਿੱਚ ਜਦੋਂ ਲੁਧਿਆਣਾ ਵੈਸਟ ਦੀ ਚੋਣ ਸੀ ਸੰਜੀਵ ਅਰੋੜਾ ਲਈ, ਉਹਦੇ ਵਿੱਚ ਇੱਕ ਜਿਹੜਾ ਇਹ ਵਰਤਾਂਤ ਸਿਰਜਿਆ ਗਿਆ ਕਿ ਕੇਜਰੀਵਾਲ ਜਾਣਾ ਚਾਹੁੰਦਾ ਹੈ, ਦਿੱਲੀ ਵਾਲੇ ਲੁੱਟ ਰਹੇ ਨੇ, ਦਿੱਲੀ ਵਾਲੇ ਰਾਜ ਕਰ ਰਹੇ ਨੇ। ਇਹ ਭਾਰਤ ਭੂਸ਼ਣ ਆਸ਼ੂ ਜਿੱਤਿਆ ਜਾਂ ਨਹੀਂ ਜਿੱਤਿਆ, ਲੇਕਿਨ ਉਹਨੇ ਲੜਾਈ ਦਿੱਲੀ ਵਾਲਿਆਂ ਨਾਲ ਬਣਾਤੀ ਸੀ। ਉਹ ਜਦੋਂ ਇਹ ਵਰਤਾਂਤ ਸਿਰਜਿਆ ਗਿਆ, ਸ਼ਾਇਦ ਬੈਕਆਊਟ ਕਰਨਾ ਪੈ ਗਿਆ ਕਿ ਸਤਾਈ 'ਚ ਅਸੀਂ ਕਿਵੇਂ ਕਰਾਂਗੇ। ਇੱਕ ਤਾਂ ਕਾਰਨ ਇਹ ਹੋਇਆ ਕਿ ਰੌਲਾ ਪੈ ਗਿਆ ਬਹੁਤ। ਦੂਜਾ ਕਾਰਨ ਕਿ ਪਹਿਲਾਂ ਹੀ ਪੰਜਾਬ ਨਾਲ ਤਾਂ ਧੱਕਾ ਪਹਿਲੇ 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 ਧੱਕਾ ਰਾਜ ਸਭਾ 'ਚ ਹੀ ਹੋਇਆ ਸੀ। ਪੰਜਾਬ 'ਚ ਜਿਹੜੇ ਬੰਦੇ ਗਏ ਨੇ, ਪੰਜਾਬੀ ਖੁਸ਼ ਨਹੀਂ ਸੀ। ਹੁਣ ਪੰਜਾਬੀ ਕਿਵੇਂ ਖੁਸ਼ ਹੋ ਸਕਦਾ ਅਸ਼ੋਕ ਮਿੱਤਲ ਤੋਂ? ਮਿੱਤਲ ਸਾਹਿਬ ਬਹੁਤ ਬੰਦੇ ਤਾਂ ਹੁਣ ਹੋਰ ਜ਼ਿਆਦਾ ਕਹਿਣਗੇ ਕਿ ਜੀ ਇਹ ਬਾਣੀਆਂ ਨੂੰ ਤਰਜੀਹ ਦਿੰਦਾ ਕੇਜਰੀਵਾਲ। ਅਸ਼ੋਕ ਮਿੱਤਲ, ਹੁਣ ਰਜਿੰਦਰ ਗੁਪਤਾ ਵੀ ਆ ਗਿਆ, ਚਲੋ ਅੱਜ ਨੀਨਾ ਮਿੱਤਲ ਕੇ ਰਾਜਪੁਰ ਦੀ ਐਮ ਐਲ, ਕਈ ਕਹਿੰਦੇ ਨੇ ਕੋਈ ਰਿਸ਼ਤੇਦਾਰ ਕਹਿ ਦਿੰਦਾ, ਕੋਈ ਕਈ ਗੱਲਾਂ 'ਚ ਹੈ ਵੀ ਇਸ ਤਰ੍ਹਾਂ ਹੀ ਜਿਹੜੇ ਐਡਵਾਈਜ਼ਰੀ ਬੋਰਡ 'ਚ ਵੀ ਪਾਏ ਹੋਏ ਨੇ, ਇਹ ਗੱਲਾਂ ਵੀ ਚੱਲਦੀਆਂ ਸੀ। ਖੈਰ ਅਸ਼ੋਕ ਮਿੱਤਲ ਆ ਗਿਆ। ਹੁਣ ਅਸ਼ੋਕ ਮਿੱਤਲ ਇੱਕ ਵੱਡੀ ਯੂਨੀਵਰਸਿਟੀ ਦਾ ਮਾਲਕ ਹੈ, ਉਹ ਕਦੇ ਵੀ ਪੰਜਾਬ ਦੇ ਲਈ ਨਹੀਂ ਲੜ ਸਕਦਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਬਿਜ਼ਨਸਮੈਨ ਹੁੰਦੇ ਨੇ ਉਹਨਾਂ ਦਾ ਸਿੱਧਾ ਤੇ ਸਿੱਧਾ ਕੇਂਦਰ ਸਰਕਾਰ ਨਾਲ ਕਦੇ ਵੀ ਉਹ ਕੰਟਰਾਡਿਕਸ਼ਨ ਨਹੀਂ ਲੈ ਸਕਦੇ, ਕਿਸੇ ਵੀ ਥਾਂ 'ਤੇ ਅੜ ਨਹੀਂ ਸਕਦੇ ਹੁੰਦੇ ਇਹ। ਲੇਕਿਨ ਉਹ ਬਣਾਤਾ। ਫਿਰ ਬਿਕਰਮਜੀਤ ਸਿੰਘ ਸਾਹਨੀ, ਉਹ ਤਾਂ ਅਕ੍ਰੋਸ ਦ ਪਾਰਟੀ, ਉਹਦਾ ਚਾਹੇ ਇੱਧਰ ਨਾ ਉਹਦਾ ਕਿਸੇ ਹੋਰ ਪਾਰਟੀ ਚਲਾ ਜਾਂਦਾ, ਉਹ ਵੀ ਪੈਸੇ ਵਾਲਾ ਬੰਦਾ। ਆ ਫਿਰ ਦੋ ਬੰਦੇ ਆਪਦੇ ਪਾਤੇ, ਰਾਘਵ ਚੱਢਾ ਤੇ ਸੰਦੀਪ ਪਾਠਕ। ਪੰਜਾਬ ਨਾਲ ਕੀ ਲਿੰਕ ਹੈ ਜੀ? ਤੇ ਹਰਭਜਨ ਨੂੰ ਵੀ ਲੋਕ ਕਹਿੰਦੇ ਨੇ ਵੀ ਉਹ ਉਹਦਾ ਕਿਹੜਾ ਪੋਲੀਟੀਕਲ ਕੈਰੀਅਰ ਸੀ, ਪਲੇਅਰ ਹੈ ਤੇ ਉਹਦੇ ਪਿੱਛੇ ਵੀ ਕੋਈ ਨਾ ਕੋਈ ਗੇਮ ਦੱਸਦੇ ਨੇ ਲੋਕ। ਤੇ ਮਾਨ ਸਾਹਿਬ ਦੀ ਕਹਿੰਦੇ ਮਾੜੀ ਮੋਟੀ ਚੱਲੀ ਹੈ ਵੀ ਥੋੜ੍ਹਾ ਜਿਹਾ ਕੈਮੋਫਲਾਈਜ਼ ਕਰ ਲਈਏ ਬਲਬੀਰ ਸਿੰਘ ਸੀਚੇਵਾਲ। ਨਹੀਂ, ਪੰਜਾਬ ਦਾ ਕਿਹੜਾ ਸੀ? ਤੇ ਹੁਣ ਇਹ ਵੀ ਰਜਿੰਦਰ ਗੁਪਤਾ ਵੀ, ਇਹ ਵੀ ਇੰਡਸਟਰੀਲਿਸਟ ਹੈ। ਯਾਨੀ ਇੰਡਸਟਰੀਲਿਸਟ ਅਮੀਰ ਬੰਦੇ ਰਾਜ ਸਭਾ 'ਚ, ਤੇ ਪੰਜਾਬ ਦੀ ਗੱਲ ਕਰਨ ਵਾਲਾ ਕੌਣ ਹੈ? ਕੀ ਤੁਹਾਨੂੰ ਲੱਗਦਾ ਜਿਹੜਾ ਹਰ ਇੱਕ ਸਰਕਾਰ ਨਾਲ ਬਣਾ ਕੇ ਰੱਖਦਾ ਬੰਦਾ, ਦੇਖੋ ਮੈਂ ਜਿੰਨੀ ਕੁ ਉਹਦੀ ਪ੍ਰਸ਼ੰਸਾ ਕਰਨੀ ਸੀ ਕਿ ਬੜਾ ਮਿਹਨਤੀ ਹੈ, ਬੜੀ ਗਰੀਬੀ ਚੋਂ ਉੱਠਿਆ, ਉਹਨੇ ਆਪਣੇ ਆਪ ਇੰਨਾ ਅਮੀਰ ਬੰਦਾ ਬਣਾਇਆ, ਇਹ ਸਾਰੀਆਂ ਗੱਲਾਂ ਉਹਦੇ ਹੱਕ 'ਚ ਮੈਂ ਤੁਹਾਡੇ ਸਾਹਮਣੇ ਕੀਤੀਆਂ ਨੇ ਕਿ ਉਹਦੀ ਸਟੋਰੀ ਜਿਹੜੀ ਹੈ, ਉਹਦੀ ਕਹਾਣੀ ਇੰਸਪਾਇਰ ਕਰਦੀ ਹੈ, ਪ੍ਰੇਰਨਾ ਦਿੰਦੀ ਹੈ ਔਰ ਬਿਜ਼ਨਸ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਇਹ ਸਾਰੀਆਂ ਗੱਲਾਂ ਕੀਤੀਆਂ। ਲੇਕਿਨ ਦੂਜੇ ਪਾਸੇ ਇਹ ਵੀ ਤਾਂ ਐਨਾਲਿਸਿਸ ਕਰਨਾ ਬਣਦਾ ਕਿ ਪੰਜਾਬ ਦੇ ਹੱਕਾਂ ਦੀ ਗੱਲ ਇਹ ਕੌਣ ਕਰਨ ਵਾਲਾ ਇਹਨਾਂ 'ਚੋਂ? ਦੱਸੋ ਤੁਸੀਂ ਆਪ ਹੀ ਸੋਚ ਲਓ ਕਿ ਕੋਈ ਆ ਹੁਣ ਹੜ੍ਹ ਆਏ ਨੇ, ਕਿੰਨੇ ਕੁ ਦਿਨ ਫਿਰਦੇ ਰਹੇ ਨੇ, ਇੱਕੋ ਬੰਦਾ ਜਿਹੜਾ ਪੰਜਾਬ 'ਚ ਸੀ ਉਹ ਲੱਗਿਆ ਰਿਹਾ, ਬਲਬੀਰ ਸਿੰਘ ਸੀਚੇਵਾਲ। ਕਿੰਨੇ ਕੁ ਵਾਰ ਜਿਹੜਾ ਰਾਘਵ ਚੱਢਾ ਉੱਥੇ ਨਜ਼ਰ ਆਇਆ, ਸ਼ਾਇਦ ਇੱਕੋ ਦਿਨ ਪਾਣੀ ਦੇ ਬੋਤਲਾਂ ਦੇ ਕੇ ਚਲਾ ਗਿਆ, ਔਰ ਭੱਜੀ ਕਿੱਥੇ ਨਜ਼ਰ ਆਇਆ? ਸੋ ਇਹ ਅਸ਼ੋਕ ਮਿੱਤਲ, ਹੁਣ ਅਸ਼ੋਕ ਮਿੱਤਲ ਕੈਮੋਫਲੇਜ ਕਰ ਰਿਹਾ ਕਿ ਮੈਂ ਨੌਕਰੀਆਂ ਦੇ ਰਿਹਾ, ਇਹੋ ਜਿਹਾ ਕੰਮ ਤਾਂ ਕਰ ਦੂੰ, ਲੇਕਿਨ ਪੰਜਾਬ ਦੇ ਹੱਕਾਂ ਲਈ ਖੜ੍ਹਨਾ, ਪੰਜਾਬ ਦੇ ਹੱਕਾਂ ਲਈ ਡਟਣਾ, ਇਹ ਕਹਿਣਾ ਕਿ ਤੁਹਾਡਾ ਬੀਬੀਐਮਬੀ ਦੇ ਪੰਜਾਬ ਦੇ ਤੁਹਾਡੇ ਨਹੀਂ ਕਰ ਸਕਦੇ, ਕੇਂਦਰ ਦੇ ਨਹੀਂ, ਲੜਾਈ ਤਾਂ ਫਿਰ ਪੰਜਾਬ ਦੇ ਲਈ ਲੜਨੀ ਹੈ ਨਾ, ਤੇ ਕਿਹਦੇ ਨਾਲ ਲੜਨੀ ਹੈ? ਕੇਂਦਰ ਨਾਲ ਜਾਂ ਹਰਿਆਣੇ ਨਾਲ? ਤੇ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਬੋਲ ਸਕਦੇ। ਪੰਜਾਬੀ ਪੰਜਾਬ ਦੇ ਹੱਕਾਂ ਲਈ ਲੜਨ ਲਈ ਕਹਾਣੀ ਜਿਹੜੀ ਹੈ ਉਹ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਉਸ ਤਰ੍ਹਾਂ ਨਹੀਂ ਜਿਵੇਂ ਹੋਣਾ ਚਾਹੀਦਾ। ਹੁਣ ਇਹ ਆ ਗਿਆ ਸੱਤੇ ਮੈਂਬਰ ਆਮ ਆਦਮੀ ਪਾਰਟੀ ਦੇ ਨੇ, ਤਰਾਨਵੇਂ ਸੀਟਾਂ ਨੇ ਤੇ ਹੋਰ ਤਾਂ ਕੋਈ ਜਾ ਨਹੀਂ ਸਕਦਾ। ਇੱਕ ਸੌ ਸਤਾਰਾਂ ਟੋਟਲ ਸਾਡੇ ਕੋਲ ਹੈਗੇ ਨੇ ਐਮ ਐਲ ਏ ਪੰਜਾਬ 'ਚ, ਤਰਾਨਵੇਂ ਐਮ ਐਲ ਏ ਇਹਨਾਂ ਦੇ ਨੇ ਤੇ ਅਕਾਲੀ ਤਿੰਨ ਨੇ, ਕਾਂਗਰਸ ਸੋਲਾਂ, ਬੀਜੇਪੀ ਦੋ ਹੈ, ਬੀ ਐਸ ਪੀ ਇੱਕ ਹੈ, ਇੱਕ ਆਜ਼ਾਦ ਹੈ। ਇਸ ਤਰ੍ਹਾਂ ਦੀ ਇੱਕ ਸੌ ਸਤਾਰਾਂ, ਯਾਨੀ ਇਹਨਾਂ ਦੇ ਹੀ ਸੱਤੇ ਦੇ ਸੱਤੇ ਜਿਹੜੇ ਮੈਂਬਰ ਨੇ ਉਹ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ। ਤੇ ਉਹਦਾ ਹੁਣ ਤੱਕ ਦਾ ਆਪਾਂ ਅੰਦਾਜ਼ਾ ਲਾਈਏ ਪੰਜਾਬ ਦੇ ਹੱਕਾਂ ਲਈ ਇਹਨਾਂ ਨੇ ਕੀ ਕੀ ਕੀਤਾ, ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਹਾਂ, ਬੋਲਦੇ ਰਹੇ, ਸੰਜੀਵ ਅਰੋੜਾ ਵੀ ਬੜਾ ਬੋਲਿਆ, ਇਸ ਤਰ੍ਹਾਂ ਦੀ ਵੀ ਗੱਲ ਨਹੀਂ ਹੈ, ਰਾਘਵ ਚੱਢਾ ਵੀ ਕਈ ਵਾਰੀ ਬੋਲਿਆ, ਪਰ ਲੋਕਾਂ ਦੇ ਮਨਾਂ 'ਚ ਇਹ ਜ਼ਰੂਰ ਹੈ, ਇਹ ਬੋਲਦੇ ਨੇ ਪਰ ਲੋਕਾਂ ਦੇ ਮਨਾਂ 'ਚ ਇਹ ਗੱਲ ਪਈ ਹੈ ਕਿ ਪੰਜਾਬ ਦੇ ਹੱਕਾਂ ਲਈ ਲੜਨਾ ਉਸ ਵੇਲੇ ਜਿਹੜੀ ਗੱਲ ਕੇਂਦਰ ਦੇ ਨਾਲ ਜਿਹੜੀ ਹੈ ਲੜਾਈ ਦੀ ਜਦੋਂ ਆਉਂਦੀ ਹੈ ਉਦੋਂ ਇਹ ਨਹੀਂ ਲੜ ਸਕਣਗੇ। ਇਹ ਜ਼ਰੂਰ ਲੋਕਾਂ ਦੇ ਮਨਾਂ 'ਚ ਆਈ ਹੈ। ਸੋ ਹੁਣ ਰਜਿੰਦਰ ਗੁਪਤਾ ਰਾਜ ਸਭਾ 'ਚ ਜਾ ਰਿਹਾ ਤੇ ਰਾਜ ਸਭਾ 'ਚ ਰਜਿੰਦਰ ਗੁਪਤਾ ਹੀ ਕਿਉਂ? ਮਤਲਬ ਜੇ ਆਪ ਨਹੀਂ ਗਏ ਕੇਜਰੀਵਾਲ, ਜੇ ਨਹੀਂ ਗਿਆ ਮਨੀਸ਼ ਸਿਸੋਦੀਆ, ਇੱਕ ਅਮੀਰ ਆਦਮੀ ਕਿਉਂ? ਪਹਿਲਾਂ ਵੀ ਅਮੀਰ ਗਏ, ਹੁਣ ਇੱਕ ਹੋਰ ਅਮੀਰ ਆਦਮੀ ਹੀ ਕਿਉਂ? ਇਹ ਵੱਖਰੀ ਗੱਲ ਹੈ ਵੀ ਆਪਦੀ ਮਿਹਨਤ ਨਾਲ ਜਾਂ ਜਿਵੇਂ ਵੀ ਅਮੀਰ ਬਣਿਆ, ਉਹ ਨਹੀਂ ਮੈਂ ਕਹਿੰਦਾ, ਮੈਂ ਕੋਈ ਉਹ ਵੀ ਨਹੀਂ ਕਹਿੰਦਾ ਵੀ ਪਾਪਾਂ ਬਾਜ ਜੇ ਉਹ, ਮੈਂ ਕੁਝ ਨਹੀਂ ਕਹਿੰਦਾ, ਤੇ ਲੇਕਿਨ ਇਹ ਗੱਲ ਤਾਂ ਮੈਂ ਕਹਿ ਸਕਦਾ ਨਾ, ਅਮੀਰ ਹੀ ਕਿਉਂ ਬਈ? ਸਵਾਲ ਤਾਂ ਉੱਠਦਾ ਕਿ ਸਾਡੇ ਕੋਲ ਉਹ ਬੰਦੇ ਜਿਹੜੇ ਪੰਜਾਬ ਲਈ ਗੱਲ ਕਰਦੇ ਨੇ, ਪੰਜਾਬ ਲਈ ਹਮੇਸ਼ਾ ਬੋਲਦੇ ਨੇ, ਉਹਨਾਂ ਦੀ ਕਮੀ ਹੈ। ਤੇ ਇਹ ਕੀ ਪੰਜਾਬੀਆਂ ਨੂੰ ਪੁੱਛ ਕੇ ਜਾਂ ਪੰਜਾਬੀਆਂ ਦੀ ਦੀ ਮਨ ਦੀ ਭਾਵਨਾ ਦੇ ਮੁਤਾਬਕ ਇਸ ਜਿਹੜੇ ਸੱਤੇ ਦੇ ਸੱਤੇ ਗਏ ਨੇ? ਇਹ ਸਵਾਲ ਤਾਂ ਹਮੇਸ਼ਾ ਖੜ੍ਹਾ ਰਹੂਗਾ। ਲੇਕਿਨ ਰਜਿੰਦਰ ਗੁਪਤਾ ਜਿਹੜਾ ਹੈ, ਉਹਦੇ ਲਈ ਲੈਟਰ ਮੈਂ ਪੜ੍ਹਿਆ, ਜਿਹੜਾ ਨੈਸ਼ਨਲ ਜਨਰਲ ਸੈਕਟਰੀ ਹੈ ਆਮ ਆਦਮੀ ਪਾਰਟੀ ਦਾ ਡਾਕਟਰ ਸੰਦੀਪ ਪਾਠਕ, ਉਹਨੇ ਪਾਰਟੀ ਵੱਲੋਂ ਇਹਨੂੰ ਨੋਮੀਨੇਟ ਕਰਤਾ। ਦੇਖੋ, ਚੌਵੀ ਅਕਤੂਬਰ ਨੂੰ ਇਹ ਰਾਜ ਸਭਾ 'ਚ ਪੰਜਾਬ ਵੱਲੋਂ ਲਗਭਗ ਤੈਅ ਹੈ ਪਹੁੰਚਣਾ, ਹੋਰ ਸ਼ਾਇਦ ਕੋਈ ਨਾ ਖੜ੍ਹਾ ਹੋਵੇ। ਸੋ ਇਹ ਇੱਕ ਮੈਂਬਰ ਰਾਜ ਸਭਾ 'ਚ ਹੋਰ ਚਲਿਆ ਗਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।